12ਵੀਂ ਦੇ ਜਵਾਕ ਨੂੰ ਪੁੱਛੋ ਕੀ ਕਰਨਾ ਫਿਊਚਰ 'ਚ, ਉਹ ਕਹਿੰਦਾ ਜਾਂ ਕੈਨੇਡਾ ਜਾਣਾ, ਜਾਂ ਆਸਟ੍ਰੇਲੀਆ, ਜਾਂ ਅਮਰੀਕਾ, ਜਾਂ ਇੰਗਲੈਂਡ, ਜਾਂ ਕਿਸੇ ਹੋਰ ਪੱਛਮੀ ਮੁਲਕ ਦੇ ਵਿੱਚ ਜਾਣਾ। ਇਹ ਜਿਹੜਾ ਟ੍ਰੈਂਡ ਇੱਕ ਚੱਲਿਆ ਕਿ ਵਿਦੇਸ਼ ਦੇ ਵਿੱਚ ਜਾਣ ਦਾ ਇੱਕ ਬੜਾ ਵੱਡੀ ਪੱਧਰ ਤੇ ਬਲਕ ਦੇ ਵਿੱਚ, ਕੁਝ ਤਾਂ ਉਹ ਰੁਕ ਗਿਆ ਇਸ ਕਰਕੇ ਵੀ ਪਿਛਲੇ ਸਮੇਂ ਦੇ ਵਿੱਚ ਕੋਈ ਨਵੇਂ ਰੂਲ ਨਿਯਮ ਲਾਗੂ ਕਰਤੇ, ਆਸਟ੍ਰੇਲੀਆ ਨੇ ਵੀ ਕੁਝ ਸਖਤ ਕੀਤੇ ਸੀ ਤੇ ਕੁਝ ਕੈਨੇਡਾ ਨੇ ਕਰਤੇ। ਕਿਹਾ ਜਾਂਦਾ ਕਿ 40% ਬੱਚਿਆਂ ਦਾ ਵੀਜ਼ਾ ਡ੍ਰੌਪ ਹੋਇਆ, ਮਤਲਬ ਜਿੰਨੇ ਅਪਲਾਈ ਨਾਰਮਲੀ ਕਰਦੇ ਸੀ ਅੱਗੇ ਉਹਨਾਂ ਦੇ ਕੰਪੈਰੀਟਿਵਲੀ। ਪਰ ਜਿਹੜਾ ਦੂਜਾ ਮਾਮਲਾ ਸੀ ਪਲੱਸ 2 ਵਾਲੀਆਂ ਬੱਚੀਆਂ ਨਾਲ ਮੈਰਿਜ ਕਰਾ ਕੇ ਜਾਣ ਦਾ, ਇਹ ਅਖਬਾਰਾਂ 'ਚ ਮੈਟਰੋਮੋਨੀਅਲ ਆਉਣ ਲੱਗ ਗਏ ਸੀਗੇ ਔਰ ਕਿੰਨੇ ਅਖਬਾਰਾਂ 'ਚ ਕਿ ਕੁੜੀ 7 ਬੈਂਡ ਜਾਂ 6 ਬੈਂਡ ਵਾਲੀ ਚਾਹੀਦੀ ਹੈ, ਖਰਚਾ ਮੁੰਡੇ ਵਾਲੇ ਆਪ ਕਰ ਦੇਣਗੇ। ਇਹ ਟ੍ਰੈਂਡ ਇੱਕ ਪੂਰਾ ਹੋ ਗਿਆ ਸੀ। ਇਹਦੇ ਵਿੱਚ ਹੁਣ ਇੱਕ ਤਾਂ ਇਹ ਵੀ ਗੱਲ ਹੈ ਨਾਲ ਉਹਦੇ ਜੁੜਦੀ ਹੈ ਕਿ ਬਹੁਤ ਵਾਰੀ ਪਲੱਸ 2 ਦੇ ਬੱਚੇ ਜਿਹੜੀ ਸ਼ਾਦੀ ਦੀ ਉਮਰ ਵੀ ਪੂਰੀ ਨਹੀਂ ਕਰਦੇ ਟੈਕਨੀਕਲੀ ਜਿਹੜੀ ਦਿੱਤੀ ਹੁੰਦੀ ਹੈ ਸਾਡੇ ਕਿ 21 ਸਾਲ ਹੋਰ, ਪਲੱਸ 2 ਕਈ ਵਾਰ ਉਦੋਂ ਹੇਠਾਂ ਹੀ ਚਲੇ ਜਾਂਦੇ ਨੇ, 17-17 ਸਾਲ ਦੇ ਬੱਚੇ ਜਿਹੜੇ ਨੇ ਉਹ ਪਲੱਸ 2 ਕਰ ਜਾਂਦੇ ਨੇ। ਹੁਣ ਜਿਹੜਾ ਇਹ ਮਾਮਲਾ ਆ ਗਿਆ ਕਿ ਉਹਨਾਂ ਨੇ ਇੱਕ ਨਿਯਮ ਬਣਾਤਾ ਕਿ ਜਿਹੜਾ ਸਪਾਊਸਸ ਨੇ ਉਹਨਾਂ ਨੂੰ ਨਹੀਂ ਤੁਸੀਂ ਤੁਰੰਤ ਐ ਲਿਆ ਸਕਦੇ ਜਿਵੇਂ ਪਹਿਲਾਂ ਲੈ ਜਾਂਦੇ ਸੀ ਇੱਕ ਵਾਰ। ਉਹਦੇ ਨਾਲ ਇੱਕ ਡਿਸਕਰੇਜਮੈਂਟ ਹੋ ਗਈ ਤੇ ਹੁਣ ਕਿਹਾ ਗਿਆ ਕਿ ਬੈਂਡ ਵਾਲੀਆਂ ਕੁੜੀਆਂ ਲੱਭਣ ਦਾ ਰੁਝਾਨ ਵੀ ਘਟ ਗਿਆ ਔਰ ਉਹ ਰੁਝਾਨ ਘਟਣ ਦੇ ਨਾਲ ਇਹੀ ਹੈ ਵੀ ਹੁਣ ਬੱਚੇ ਗ੍ਰੈਜੂਏਟ ਹੋ ਕੇ ਹੀ ਜਾਣਗੇ। ਗ੍ਰੈਜੂਏਟ ਨੂੰ ਕਹਿੰਦੇ ਨੇ ਉੱਥੇ ਕੰਮ ਵੀ ਥੋੜਾ ਜਲਦੀ ਮਿਲਦਾ, ਸੌਖਾ, ਇੱਕ ਲੈਵਲ ਦਾ ਬੱਚਾ ਗਰੋ ਕਰ ਜਾਂਦਾ ਮੈਂਟਲੀ, ਫਿਜ਼ੀਕਲੀ, ਸਾਰਾ ਮਾਮਲਿਆਂ ਦੇ ਵਿੱਚ ਸੋਝੀ ਵੀ ਆ ਜਾਂਦੀ। ਇਸ ਟ੍ਰੈਂਡ ਨੂੰ, ਇਹਦੇ ਇੰਪੈਕਟ ਨੂੰ ਕੁੜੀਆਂ ਮੁੰਡਿਆਂ ਦੇ ਨੂੰ ਤੇ ਪਲੱਸ ਪੰਜਾਬੀ ਸਮਾਜ ਦੇ ਮਾਮਲੇ ਦੇ ਵਿੱਚ ਇਹਨੂੰ ਕਿਵੇਂ ਲਿਆ ਜਾਣਾ ਚਾਹੀਦਾ?
ਇਹ ਜਿਹੜੀ ਰੇਸ ਲੱਗੀ ਵੀ ਸੀ ਨਾ ਬਈ ਕੈਨੇਡਾ ਭੇਜਣਾ ਬੱਚੇ ਨੂੰ, ਆਸਟ੍ਰੇਲੀਆ ਭੇਜਣਾ ਬੱਚੇ ਨੂੰ, ਉਹ ਪੜ੍ਹਨ ਵਾਸਤੇ ਤਾਂ ਜਾਂਦੇ ਨਹੀਂ ਸੀ, ਸੈਟਲ ਹੋਣ ਵਾਸਤੇ ਜਾਂਦੇ ਸੀ। ਸੋ ਬਰਾਡਰ ਇਸ਼ੂ ਹੈ ਇਹ, ਕੰਪਲੈਕਸ ਹੈ ਕੰਮ ਸਾਰਾ ਵੀ ਕਿ ਸਾਡੀ ਜਿਹੜੀ ਇਕਨੋਮੀ ਹੈ ਉਹ ਕਿਸ ਹਾਲਤ ਦੇ ਵਿੱਚ ਹੈ। ਸਾਡੀ ਇਕਨੋਮੀ ਜੇ ਓਪਰਚੁਨਿਟੀ ਜਨਰੇਟ ਨਹੀਂ ਕਰ ਰਹੀ ਤੇ ਬੱਚੇ ਬੜੀ ਛੋਟੀ ਉਮਰ ਦੇ ਵਿੱਚ ਵਰਚੁਅਲੀ ਫੋਰਸ ਮਾਈਗ੍ਰੇਸ਼ਨ ਹੈ ਇੱਕ ਤਰ੍ਹਾਂ ਦੀ, ਪੁਸ਼ ਫੈਕਟਰ ਜਿਹਨੂੰ ਕਹਿੰਦੇ ਆ ਨਾ। ਮੈਂ ਜਿਹੜਾ ਕੈਨੇਡਾ ਦਾ ਪੁੱਲ ਫੈਕਟਰ ਨਾ, ਦੋ ਹੀ ਹੁੰਦੇ ਆ, ਇੱਕ ਪੁੱਲ ਫੈਕਟਰ ਹੁੰਦਾ, ਪੁਸ਼ ਫੈਕਟਰ ਹੁੰਦਾ। ਉਧਰ ਦਾ ਪੁੱਲ ਫੈਕਟਰ ਮੈਂ ਓਨਾ ਇੰਪੋਰਟੈਂਟ ਨਹੀਂ ਮੰਨਦਾ ਜਿੰਨਾ ਇੱਥੋਂ ਪੁਸ਼ ਫੈਕਟਰ ਹੈਗਾ, ਲੈਕ ਆਫ ਓਪਰਚੁਨਿਟੀ, ਉਹਦੇ ਕਰਕੇ ਬੱਚੇ ਬਾਹਰ ਜਾਂਦੇ ਆ। ਹੁਣ ਉੱਥੇ ਵੀ ਜਿਹੜੀ ਹਾਲਤ ਹੈਗੀ ਹੈ ਉਹ ਬਹੁਤ ਖਰਾਬ ਹੋ ਚੁੱਕੀ ਹੈ। ਆਪਣੇ ਕੁਲੀਗ Harjinder Singh Randhawa ਹੋਰੀ ਇਸ ਵੇਲੇ ਕੈਨੇਡਾ ਦੇ ਵਿੱਚ ਹੀ ਹੈ, ਚਲੋ ਉਹ ਗੱਲ ਕਰਨਗੇ ਕਿ ਵੀ ਉਹ ਕਿਹੋ ਜਿਹੀਆਂ ਹਾਲਤਾਂ ਹੈ ਤੇ ਕੀ ਉੱਥੇ ਕੀ ਹੋ ਰਿਹਾ। ਲੇਕਿਨ ਆਪਾਂ ਜਿਹੜੀਆਂ ਨਾਰਮਲ ਖਬਰਾਂ ਪੜ੍ਹਦੇ ਹਾਂ ਉਹਦੇ ਵਿੱਚ ਕੋਈ ਹਾਲਤ ਬਹੁਤੀ ਵਧੀਆ ਨਜ਼ਰ ਨਹੀਂ ਆਉਂਦੀ। ਹੁਣ ਇਹ ਜਿਹੜੀ ਬੱਚੀਆਂ ਦਾ ਹੈ ਪਲੱਸ 2 ਵਾਲੀਆਂ ਤੇ ਆਈਲੈਟ ਬੈਂਡ ਵਾਲਾ, ਇਹ ਸੋਸ਼ਲ ਫਿਨੋਮਨਾ ਬਣ ਗਿਆ ਸੀਗਾ ਔਰ ਕਈ ਲੈਵਲ ਤੇ ਸ਼ਿਕਾਇਤਾਂ ਆਉਂਦੀਆਂ ਸੀ ਕਿ ਇਹ ਕੁੜੀਆਂ ਆਪਣੇ ਆਪ ਨੂੰ ਸਪਾਂਸਰ ਕਰਾ ਕੇ ਮੁੜ ਕੇ ਮੁੰਡਿਆਂ ਨੂੰ ਛੱਡ ਦਿੰਦੀਆਂ ਸੀ। ਬੜੇ ਕੇਸ ਆਏ ਆ। ਵੀਰ ਜੀ, ਪਹਿਲਾਂ ਆਉਂਦਾ ਸੀਗਾ ਵੀ NRI ਮੁੰਡੇ ਕੁੜੀਆਂ ਛੱਡ ਦਿੰਦੇ ਆ, ਕੁਝ ਸਾਲਾਂ ਦੇ ਵਿੱਚ ਆ ਗਿਆ ਵੀ ਕੁੜੀਆਂ ਮੁੰਡੇ ਛੱਡ ਰਹੀ। ਸੋ ਇਹ ਟ੍ਰੈਂਡ ਰਿਵਰਸ ਹੋ ਗਿਆ ਸੀਗਾ। ਸੋ ਇਹ ਆਪਣੇ ਆਪ ਦੇ ਵਿੱਚ ਵੈਸੇ ਇੰਟਰਸਟਿੰਗ ਖਬਰ ਹੈਗੀ ਹੈ ਕਿ ਸੋਸ਼ਲ ਲੈਵਲ ਤੇ ਜੋ ਕੁਝ ਹੋ ਰਿਹਾ, ਇਹ ਇੰਡੀਕੇਸ਼ਨ ਆਪਣੇ ਆਪ ਦੇ ਵਿੱਚ ਕਿ ਬ੍ਰੌਡਲੀ।
ਬਹੁਤ ਮਾਮਲੇ 'ਚ ਤਾਂ ਖੈਰ ਇਹ ਵੀ ਹੈ, ਜਿਹੜਾ ਇੱਕ ਟ੍ਰੈਂਡ ਹੈ ਨਾ ਕਿ ਐਡੇ ਛੋਟੇ ਛੋਟੇ ਬੱਚਿਆਂ ਨੂੰ ਧੱਕੀ ਜਾਓ ਕੇਵਲ ਇਸ ਗੱਲ ਕਰਕੇ। ਪਹਿਲਾਂ ਵੀ ਲੋਕ ਐਡਵਾਈਸ ਕਰਦੇ ਹੁੰਦੇ ਸੀ ਕਈ ਜਿਹੜੇ ਉੱਧਰ ਗਏ ਨੇ ਵੀ ਜੇ ਭੇਜਣਾ ਬੱਚੇ ਨੂੰ ਘੱਟੋ ਘੱਟ ਗ੍ਰੈਜੂਏਸ਼ਨ ਕਰਾ ਕੇ ਭੇਜੋ ਤਾਂ ਕਿ ਉਹ ਓਨੇ ਕੁ ਲੈਵਲ ਦਾ ਹੋਵੇ। ਇੱਕ ਸਾਡੇ ਕਲਚਰ ਵੀ ਹੈ, ਖਾਸ ਤੌਰ ਤੇ ਪੇਂਡੂ ਕਲਚਰ ਚੋਂ ਬੱਚੇ ਬਹੁਤ ਜਾ ਰਹੇ ਨੇ। ਉੱਥੇ ਤਾਂ ਲੜਕੀ ਨੂੰ ਅਸੀਂ ਪਿੰਡ ਦੇ ਵਿੱਚ ਵੀ ਸੋਸ਼ਲ ਕਾਜ਼ 'ਚ ਇੱਧਰ ਉੱਧਰ ਕਿਤੇ ਜਾਣ ਨਹੀਂ ਦਿੰਦੇ। ਨਾਰਮਲੀ ਕਾਲਜ ਤੋਂ ਘਰ, ਸਕੂਲ ਤੋਂ ਘਰ, ਕਾਲਜ ਤਾਂ ਜੇ ਗਈ ਨਹੀਂ ਉਹ, ਉਹ ਤਾਂ ਪਲੱਸ 2 ਹੈ ਤੇ ਪਰ ਇੱਕੋ ਦਮ ਜਾ ਕੇ ਅਸੀਂ ਏਅਰਪੋਰਟ ਤੇ ਛੱਡ ਆਉਂਦੇ ਹਾਂ। ਉੱਥੇ ਇਕੱਲੇ ਬੱਚੇ ਦਾ ਕੀ ਹਾਲ ਹੈ, ਕਿਵੇਂ ਆਪਣੇ ਆਪ ਨੂੰ ਸੰਭਾਲਦਾ ਹੋਏਗਾ, ਕਿਵੇਂ ਰਹੇਗਾ। ਹੋਰ ਕਈ ਮਾਮਲੇ ਵੀ ਇਸੇ ਕਰਕੇ ਸਾਹਮਣੇ ਆਉਂਦੇ ਨੇ। ਜਦੋਂ ਤੁਸੀਂ ਭਾਵੁਕ ਤੌਰ ਤੇ ਵੀ ਇਕੱਲੇ ਹੁੰਦੇ ਹੋ, ਤੁਹਾਡਾ ਜ਼ਿੰਦਗੀ ਦਾ ਤਜਰਬਾ ਵੀ ਨਹੀਂ ਹੁੰਦਾ, ਇੱਥੇ ਤੁਸੀਂ ਉਸ ਦੇ ਵਿੱਚੋਂ ਵਿਚਰੇ ਵੀ ਨਹੀਂ ਹੁੰਦੇ ਉਹੋ ਜਿਹੇ ਹਾਲਾਤਾਂ ਦੇ ਵਿੱਚੋਂ। ਇਹ ਗੱਲਾਂ ਵੀ ਕਾਫੀ ਜ਼ਿਆਦਾ ਸੁਣੀਆਂ ਜਾ ਰਹੀਆਂ ਨੇ ਕਹਾਣੀਆਂ, ਜਿਹਦੇ ਕਰਕੇ ਉਹ ਬੱਚਾ ਵੀ ਟੌਰਚਰ ਹੋ ਰਿਹਾ ਲਗਾਤਾਰ।
ਹਮੀਰ ਜੀ, ਜਿਹੜੇ ਪੁਰਾਣੇ ਲੋਕ ਸਾਡੇ ਉੱਥੇ ਬੈਠੇ ਹੋਏ ਆ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ, ਉਹ ਹੁਣ ਇਹਨਾਂ ਨੂੰ ਜਿਹੜੀ ਨਵੀਂ ਇਹ ਪਨੀਰੀ ਜਾ ਰਹੀ ਹੈ ਨਾ, ਇਹਨੂੰ welcome ਨਹੀਂ ਕਰਦੇ। ਜੇ ਸਾਡੇ ਆਪਣੇ ਲੋਕ ਹੀ ਇਹ ਤੇ ਕੁਐਸਚਨ ਕਰ ਰਹੇ ਹੈਗੇ ਆ, ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਓਰੀਜਨਲ ਕੈਨੇਡੀਅਨਸ ਹੈਗੇ ਆ, ਉਹ ਇਸ ਗੱਲ ਨੂੰ ਕਿਵੇਂ ਲੈਂਦੇ ਹੋਣਗੇ ਸਾਰੀ ਸਿਚੁਏਸ਼ਨ। ਜਿਵੇਂ ਅਸੀਂ ਇੱਥੇ ਗੱਲ ਕਰਦੇ ਹਾਂ ਵੀ ਸਾਡੇ ਯੂਪੀ ਬਿਹਾਰ ਤੋਂ ਆ ਕੇ ਮਾਈਗ੍ਰੈਂਟਸ, ਕਿੰਨੀ ਕੰਟਰੋਵਰਸੀ ਅੱਜਕੱਲ੍ਹ ਵੀ ਚੱਲ ਰਹੀ ਹੈ, ਇਹ ਤਾਂ ਉੱਥੇ ਵੀ ਚੱਲ ਸਕਦੀ ਹੈ ਜਿਹੜੀ ਜਿਸ ਪਾਸੇ ਸਿਚੁਏਸ਼ਨ ਜਾ ਰਹੀ ਹੈਗੀ ਹੈ। ਇਸੇ ਕਰਕੇ ਜਿਹੜੇ ਸਾਡੇ ਪੁਰਾਣੇ ਲੋਕ ਬੈਠੇ ਹੋਏ ਹੈ, ਉਹ ਕਿੰਤੂ ਕਰ ਰਹੇ ਆ ਵੀ ਜਿਸ ਢੰਗ ਦੇ ਨਾਲ ਇਹ ਸਾਰਾ ਫਨਾਮਨਾ ਵਾਪਰ ਰਿਹਾ। ਚਲੋ ਦੇਖਦੇ ਹਾਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਇਹ ਸਿਚੁਏਸ਼ਨ ਡਿਵੈਲਪ ਹੁੰਦੀ ਹੈ। ਲੇਕਿਨ ਇਹ ਟ੍ਰੈਂਡ ਜਿਹੜਾ ਹੈ ਗ੍ਰੈਜੂਏਟ ਵਾਲਾ, ਇਹ ਆਪਣੇ ਆਪ ਦੇ ਵਿੱਚ ਠੀਕ ਹੈ, ਬੱਚਾ ਥੋੜਾ ਜਿਹਾ ਮੈਚੁਰ ਹੋ ਜਾਂਦਾ ਜਾਣ ਲੱਗੇ, ਜ਼ਿੰਮੇਵਾਰੀ ਵੱਧ ਜਾਂਦੀ ਹੈ।
ਇੱਕ ਸਵਾਲ ਹੋਰ ਮੇਰੇ ਦਿਮਾਗ 'ਚ ਇਹਦਾ ਆ ਰਿਹਾ ਕਿ ਜਦੋਂ ਇਸ ਲੈਵਲ ਦੇ ਹਾਲਾਤ ਬਦਲਦੇ ਨੇ ਇੰਟਰਨੈਸ਼ਨਲੀ, ਹੁਣ ਬੱਚੇ ਘੱਟ ਜਾਣਗੇ, ਪਲੱਸ 2 ਤੋਂ ਬਾਅਦ ਨਹੀਂ ਜਾਣਗੇ, ਵੱਖ-ਵੱਖ ਮਾਮਲੇ, ਤਾਂ ਸਾਡੀ ਸਟੇਟ ਗਵਰਨਮੈਂਟ ਨੂੰ ਵੀ ਤਾਂ ਐਕਟਿਵ ਹੋਣਾ ਚਾਹੀਦਾ। ਵੈਸੇ ਤਾਂ ਬਹੁਤ ਚਿਰ ਦੀਆਂ ਗੱਲਾਂ ਚੱਲ ਰਹੀਆਂ ਨੇ, ਇੱਥੇ NRI cell ਵੀ ਬਣਿਆ ਹੋਇਆ ਹੈ, ਇੱਕ NRI commission ਵੀ ਬਣਿਆ ਹੋਇਆ ਹੈ, ਈਵਨ ਡਿਪਾਰਟਮੈਂਟ ਵੀ ਬਣਿਆ ਹੋਇਆ ਹੈ, ਕੁਲਦੀਪ ਸਿੰਘ ਧਾਲੀਵਾਲ ਉਹਦੇ ਕੋਲੇ। ਇਹ ਡਿਪਾਰਟਮੈਂਟ ਉਸ ਰੂਪ ਚ ਐਕਟਿਵ ਨਹੀਂ, ਉਹ ਨਾ NRI ਲਈ ਤਾਂ ਹੈ ਜਿਹੜੇ ਕਈ ਵਾਰ ਕਹਿੰਦੇ ਨੇ ਮੇਰੀ ਜਾਇਦਾਦ ਦੱਬ ਲਈ, ਕਿਤੇ ਦਰਖਾਸਤ ਦੇ ਦਿੰਦੇ ਨੇ, ਥਾਣਾ ਬਣਿਆ ਕਿਤੇ ਹੋਰ। ਜਿਹੜੇ ਇਸ ਲੈਵਲ ਦੀ ਯੰਗ ਜਨਰੇਸ਼ਨ ਆ ਰਹੀ ਹੈ, ਉਹਨਾਂ ਨਾਲ ਕੋਈ ਕੋਆਰਡੀਨੇਸ਼ਨ ਦਾ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦਾ, ਉਹਨਾਂ ਦਾ ਕੋਈ ਡਾਟਾ ਬੈਂਕ, ਉਹਨਾਂ ਦੀਆਂ ਕੋਈ ਸਮੱਸਿਆਵਾਂ ਨੂੰ ਡੀਲ ਕਰਨ ਦਾ, ਇੱਥੇ ਪੇਰੈਂਟਸ ਨੂੰ ਘੱਟੋ ਘੱਟ ਕੋਈ ਧਰਵਾਸ ਦੇਣ ਦਾ, ਇਹ ਸਿਸਟਮ ਇੱਥੇ ਇਵੋਲਵ ਨਹੀਂ ਹੋ ਰਿਹਾ ਸਾਡੇ ਘੱਟੋ ਘੱਟ ਸਟੇਟ ਦੇ ਵਿੱਚ। ਜਦੋਂ ਕੋਈ ਸੰਕਟ ਆ ਜਾਂਦਾ ਫਿਰ ਰੌਲਾ ਪੈਂਦਾ।
ਹਮੀਰ ਜੀ, ਕਿਸੇ ਵੇਲੇ ਨਾ ਕਈ ਸਾਲ ਪਹਿਲਾਂ ਭੁੱਲ ਭੱਲ ਵੀ ਲੋਕ ਗਏ। ਇੰਪਲਾਇਮੈਂਟ ਡਿਪਾਰਟਮੈਂਟ ਦੇ ਵਿੱਚ, ਲੇਬਰ ਇੰਪਲਾਇਮੈਂਟ ਦੇ ਵਿੱਚ ਚੰਡੀਗੜ੍ਹ 'ਚ ਇੱਕ ਸੈੱਲ ਬਣਾਈ ਸੀਗੀ, ਤੇ ਅਨਾਉਂਸਮੈਂਟ ਕੀਤੀ ਗਈ ਸੀ ਵੀ ਜਿਹੜੇ ਬਾਹਰ ਬੱਚੇ ਨੌਕਰੀ ਕਰਨ ਜਾਣਗੇ, ਉਹਨਾਂ ਵਾਸਤੇ ਅਸੀਂ ਕੋਆਰਡੀਨੇਟ ਕਰਾਂਗੇ ਵੀ ਜਿਹੜੀਆਂ ਬਾਹਰ ਦੀਆਂ ਨੌਕਰੀਆਂ ਉਹ ਸੈੱਲ ਦੇ ਥਰੂ ਭਰੀਆਂ ਜਾਣਗੀਆਂ। ਉਹ ਮੇਰੇ ਖਿਆਲ ਨਾਲ ਉਹ ਫੰਕਸ਼ਨ ਕਦੇ ਹੋਈ ਨਹੀਂ ਸੈੱਲ। ਅਸੀਂ ਅਨਾਉਂਸਮੈਂਟ ਤਾਂ ਵੱਡੀ ਕਰ ਦਿੰਦੇ ਹਾਂ, ਸਾਡੀ ਸਮੱਸਿਆ ਬੜੀ ਕਮਾਲ ਦੀ ਹੈ। ਸਰਕਾਰ ਕਿਸੇ ਪਾਰਟੀ ਦੀ ਹੋਵੇ, ਅਨਾਉਂਸਮੈਂਟ ਤੇ ਅਸੀਂ ਬਹੁਤ ਬਲੀਵ ਕਰਦੇ ਹਾਂ ਵੀ ਹੁਣ ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹਦਾ ਫਾਲੋ ਐਕਸ਼ਨ ਕੋਈ ਨਹੀਂ ਹੁੰਦਾ। ਇਸੇ ਕਰਕੇ ਜਦੋਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਵੀ ਕੱਲ ਭਗਵੰਤ ਮਾਨ ਹੋਰਾਂ ਨੇ ਅਨਾਉਂਸਮੈਂਟ ਤਾਂ ਕਰਤੀਆਂ, ਉਹਦਾ ਫਾਲੋ ਅਪ ਐਕਸ਼ਨ ਹੁੰਦਾ ਹੈ ਕਿ ਨਹੀਂ, ਗੱਲ ਤਾਂ ਉੱਥੇ ਡਿਪੈਂਡ ਕਰੇਗੀ। ਸੋ ਇੱਥੇ ਵੀ ਮੈਂ ਉਹੀ ਯਾਦ ਕਰਾ ਰਿਹਾ ਹਾਂ ਕਿ ਕਿਸੇ ਵੇਲੇ ਇਹ ਇਸ਼ੂ ਉੱਠਿਆ ਸੀਗਾ, ਡਿਸਕਸ ਹੋਇਆ ਸੀਗਾ ਤੇ ਇਹਦੇ ਬਾਰੇ ਫੈਸਲੇ ਹੋਏ ਸੀਗੇ, ਲੇਕਿਨ ਉਹ ਉਸ ਤਰ੍ਹਾਂ ਹੀ ਰਹਿ ਗਿਆ ਵੀ ਇਹ ਸੈੱਲ ਬਣਾਓ। ਖਾਸ ਕਰਕੇ ਜਿਹੜੇ ਮਿਡਲ ਈਸਟ ਦੇ ਵਿੱਚ ਲੋਕ ਜਾ ਰਹੇ ਸੀ, ਉਹਨਾਂ ਵਾਸਤੇ ਜ਼ਿਆਦਾ ਇੰਪੋਰਟੈਂਟ ਸੀ ਇਹ ਗੱਲ। ਲੇਕਿਨ ਨਹੀਂ, ਪ੍ਰੈਕਟੀਕਲੀ ਅਸੀਂ ਕੁਝ ਕਰਦੇ ਹੀ ਨਹੀਂ। ਸਾਡੀ ਪੰਜਾਬ ਦੀ ਸਮੱਸਿਆ ਹੀ ਇੱਥੇ ਆ ਕੇ ਫਸ ਜਾਂਦੀ ਹੈ। ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ ਬਹੁਤ, ਤੇ ਸੰਕਟ ਦੀ ਵੀ ਗੱਲ ਕਰਦੇ ਹਾਂ, ਬਾਹਰ ਭੇਜਣ ਦੀ ਵੀ ਗੱਲ ਕਰਦੇ ਹਾਂ, ਹਰ ਤਰ੍ਹਾਂ ਦੀ ਗੱਲ ਕਰਦੇ ਹਾਂ, ਲੇਕਿਨ ਪ੍ਰੈਕਟਿਸ ਜਿਹੜੀ ਸਰਕਾਰਾਂ ਦੀ ਹੈਗੀ ਹੈ, ਉਹ ਉੱਥੇ ਦੀ ਉੱਥੇ ਹੀ ਖੜੀ ਹੈ।